ਆ ਲਓ ਜੀ, ਤੋਰ ਕੇ ਦਿਖਾ ਦਿਓ ਖਾਲਸਾ ਜੀ। ਇੱਕ ਮਿੰਟ, ਤੋਰ ਕੇ ਦਿਖਾਉਂਦੇ ਆ। ਥੋੜਾ ਲੰਬੀ ਤੋਰ ਦਿਓ, ਤੋਰਾ ਤਾਰਾ ਕਰਾ ਦਿਓ ਚੈੱਕ ਇੱਕ ਵਾਰੀ। ਇਹ ਲਓ ਜੀ, ਮੋੜ ਦਿਓ, ਆਜੋ। ਲਓ ਜੀ, ਕਰ ਲਓ ਚੈੱਕ ਬਾਈ। ਤੇ ਥਣ ਥੁਣ ਬਹੁਤ ਸੋਹਣਾ ਲੱਗਿਆ ਹੋਇਆ ਹੈਗਾ ਤੇ ਸਿੰਗਾਂ ਸੁੰਗਾਂ ਤੇ ਤੇ ਮੂੰਹ ਮੱਥੇ ਮੁਰਾਬਰਾ ਦੇਖ ਲਓ। ਤੇ ਇੱਕ ਇਹ ਆ ਲਓ ਜੀ, ਇੱਕ ਮਿੰਟ, ਡਰਦੀ ਆ ਇਹਨੂੰ ਐ ਵੀ ਡਾਕਟਰ ਹੈ, ਹੋ ਜਾਂਦਾ ਹੈਗਾ।
ਹੂੰ
ਤੇ ਇਹਦੀ ਡਿਟੇਲ ਗਿਆਨੀ ਤੋਂ ਪੁੱਛ ਲੈ ਕੇ ਦੱਸਦਾ ਬਾਈ ਵੀ ਕਿੰਨੇ ਲੀਟਰ ਦੁੱਧ, ਕਿੰਨੇ ਚਿਰ ਦੀ ਸੂਈ ਤੇ ਕਿੰਨੇ ਸੂਏ ਆ।
ਅਰੇ ਦੁੱਧ ਬਾਈ ਬਾਰਾਂ ਲੀਟਰ ਇਹਦੇ ਥੱਲੇ, ਬਾਰਾਂ ਲੀਟਰ ਡੱਬੇ ਮਾਰ ਕੇ ਦੇ ਦਿਆਂਗੇ ਬਾਈ।
ਦੁੱਧ ਬਾਰਾਂ ਲੀਟਰ ਦੁੱਧ ਹੈ ਜੀ,
ਦਸ ਦਿਨਾਂ ਦੀ ਸੂਈ ਡੱਬੇ ਮਾਰ ਕੇ ਦੇ ਦਿਆਂਗੇ ਬਾਰਾਂ ਲੀਟਰ ਦੁੱਧ।
ਬਾਰਾਂ ਲੀਟਰ ਦੁੱਧ ਹੈ।
ਹਾਂ,
ਤੇ ਸੂਈ ਕੈ ਕੈ ਦਿਨਾਂ ਦੀ ਹੈ?
ਦਸ ਦਿਨਾਂ ਦੀ ਸੂਈ ਹੈ।
ਦਸ ਦਿਨਾਂ ਦੀ ਸੂਈ ਹੈ, ਠੀਕ ਹੈ।
ਹਾਂ,
ਤੇ ਜਾਨਵਰ ਇਹਦਾ ਉਹ ਆ, ਇਹ ਆ ਉਰਲੀ ਕੱਟੀ ਆ।
ਆ ਮੋਰਲਾ ਕੱਟ ਕੱਟੀ ਹੈ
ਤੇ ਇਹਦੇ ਸੀਮਨ ਬਾਰੇ ਤਾਂ ਨਹੀਂ ਕੁਝ ਪਤਾ?
ਨਾ ਇਸੀ ਬਣ ਵਾਲੇ ਨਹੀਂ ਪਤਾ, ਉਹ ਹਰਿਆਣੇ ਚ ਲਿਆਈ ਸੀ ਮੈਂ।
ਸੀਮਨ ਬਾਰੇ ਨਹੀਂ ਪਤਾ, ਠੀਕ ਆ ਜੀ। ਹਰਿਆਣੇ ਤੋਂ, ਹਰਿਆਣੇ ਦੀ ਆ। ਹਾਂ, ਇਹਦੇ ਸਿੰਗ ਸਿੰਗਾਂ ਤੋਂ ਖੁੱਲੀ ਆ। ਤੇ ਹੁਣ ਇਹਦੇ ਦੁੱਧ ਕਿੰਨਾ ਦੱਸਿਆ ਸੀ?
ਬਾਰਾਂ ਲੀਟਰ ਜੀ।
ਬਾਰਾਂ ਲੀਟਰ ਦੁੱਧ।
ਹਾਂ, ਡੱਬੇ ਮਾਰ ਕੇ ਦੇ ਦਿਆਂਗੇ।
ਤੇ ਸੂਏ ਕਿਵੇਂ ਹੋਏ?
ਸੂਆ ਦੂਜਾ,
ਦੂਜੇ ਸੂਏ ਹੋਊਗੀ, ਠੀਕ ਹੈ। ਤੇ ਇੱਕ ਆਹ ਵਾਲੀ ਗੱਭਣ ਹੈ।
ਇੱਕ ਉਹ ਗੱਭਣਾ ਜੀ,
ਆ ਲਓ ਜੀ, ਇਹਨੂੰ ਵੀ ਤੋਰ ਕੇ ਦਿਖਾ ਦਿਓ। ਤੇ ਦਿਖਾਉਂਦੇ ਆ ਵੀਰੇ ਤੋਰ ਕੇ। ਤੇ ਜ਼ਬਰਦਸਤ ਆ, ਮੈਸ ਪਲੀ ਹੋਈ ਹੈਗੀ ਬਿਲਕੁਲ। ਤੇ
ਇਹ ਵੀ ਦੂਜੇ ਸੂਏ ਤੋਂ ਪਹਿਲਾਂ ਨੇ ਬਾਰਾਂ ਲੀਟਰ ਕੱਢਿਆ ਇਹਨੇ।
ਪਹਿਲੇ ਪਹਿਲੇ ਨੇ ਬਾਰਾਂ ਕੱਢਿਆ ਪਹਿਲਾਂ ਨੇ।
ਹਾਂ ਜੀ, ਹਾਂ ਜੀ,
ਤੇ ਲਓ ਜੀ, ਆਜ ਮੋੜ ਲਓ ਫਿਰ।
ਚੌਦਾਂ ਪੰਦਰਾਂ ਦੀ ਮਾਲਕ ਹੈ ਹੁਣ।
ਅੱਛਾ, ਤੇ
ਹਾਂ, ਐਤਕੀ ਸੂਏ।
ਇੱਕ ਵਾਰੀ ਮੈਂ ਲੇਵਾ ਲੂਵਾ ਦਿਖਾ ਦਿਆਂ ਸਮਾਨ।
ਇਹ ਆਪਣੀ ਘਰ ਦੀ ਝੋਟੀ ਹੈ।
ਇਹ ਆਪਣੀ ਘਰ ਦੀ ਹੈ।
ਹਾਂ ਜੀ, ਆਪਣੇ
ਕਿੰਨੇ ਸਾਲ ਉਮਰ ਇਹਦੀ, ਕਿੰਨੇ ਕੁ ਸਾਲ ਹੋਊ ਭਲਾ?
ਉਮਰ ਤਾਂ ਦੂਜੇ ਸੂਈ ਹੈ ਹੁਣ ਬਸ ਇਹ ਮੇਰੇ ਖਿਆਲ ਵੀ ਪੰਜ ਸਾਢੇ ਪੰਜ ਸਾਲ ਦੀ ਹੁਣ ਲਾ।
ਪੰਜ ਛੇ ਸਾਲ ਦੀ ਬਸ, ਪੰਜ ਪੰਜ ਸਾਢੇ ਪੰਜ ਦੇ ਲਵੇ ਲਾਉਣੇ ਹੋਊ, ਹਨਾ?
ਹਾਂ,
ਠੀਕ ਹੈ। ਤੇ ਹੁਣ ਇਹ ਕੱਚੀ ਕੈ ਇੱਕ ਦਿਨਾਂ ਦੀ ਹੋਊਗੀ?
ਇਹਦੇ ਦਿਨ ਚੌਵੀ ਤਰੀਕ ਨੂੰ ਦਿਨ ਪੂਰੇ ਹੈ, ਦਿਨ ਪੂਰੇ ਆ।
ਚੌਵੀ ਨੂੰ ਦਿਨ ਪੂਰੇ। ਅੱਛਾ, ਚੌਵੀ ਤਰੀਕ ਨੂੰ ਦਿਨ ਪੂਰੇ ਆ। ਤੇ ਪਿਛਲੇ ਸਾਲ ਦਾ ਕੀਰ ਕੱਟ ਰਿਹਾ?
ਪਿਛਲੇ ਬਾਰਾਂ ਲੀਟਰ ਕੱਢਿਆ ਨੇ ਪਹਿਲਾਂ ਨੇ ਇਕੱਠੀ ਨੇ।
ਬਾਰਾਂ ਕੱਢਿਆ ਪੂਰਾ, ਠੀਕ ਹੈ।
ਹਾਂ ਜੀ, ਪੂਰਾ ਬਾਰਾਂ। ਐਤਕੀ ਚੌਦਾਂ ਪੰਦਰਾਂ ਦੀ ਉਮੀਦ ਹੈ।
ਹਾਂ, ਫਿਰ ਦੂਜੇ ਸੂਏ ਪਸ਼ੂ ਬਣ ਜਾਂਦਾ।
ਹਾਂ ਜੀ, ਹਾਂ
ਤੇ ਐਤਕੀ ਵੱਧ ਕੱਢਣ ਦੀ ਮਿਹਨਤ ਹੈ।
ਹਾਂ ਜੀ, ਹਾਂ ਹਾਂ ਜੀ।
ਤੇ ਤੇ ਐਡਰੈਸ ਦੱਸ ਦਿਓ ਆਪਣਾ। ਤੇ
ਐਡਰੈਸ ਪਿੰਡ ਭੀਖੀ
ਹਾਂ
ਤੇ ਜ਼ਿਲ੍ਹਾ ਮਾਨਸਾ, ਲਵੇ ਬੱਸ ਅੱਡਾ।
ਹੂੰ ਬਸ ਅੱਡਾ।
ਹਾਂਜੀ, ਮੋਬਾਈਲ ਨੰਬਰ ਅਠਾਨਵੇਂ ਆਪਣਾ ਕਿੰਨਾ, ਉਨਾਨਵੇਂ ਛੇ ਸੌ ਅੱਸੀ ਅਠਾਸੀ ਨੌ ਸੌ ਛੇ,
ਮੋਬਾਈਲ ਨੰਬਰ? ਹੂੰ ਇੱਕ ਵਾਰੀ ਫੇਰ ਬੋਲ ਦਿਓ।
ਉਨਾਨਵੇਂ ਛੇ ਸੌ ਅੱਸੀ ਅਠਾਸੀ ਨੌ ਸੌ ਛੇ, ਦਰਸ਼ਨ ਸਿੰਘ ਜੀ।
ਹੂੰ ਤੇ ਤੇ ਕੋਈ ਇਹਨਾਂ ਦੇ ਬਾਰੇ ਰੇਟ ਦੱਸਣਾ ਕਿ ਮੌਕੇ ਤੇ ਹੋ ਜੂ?
ਰੇਟ ਦੋਨਾਂ ਦੀ ਡੇਢ ਡੇਢ ਹੈ।
ਦੋਨਾਂ ਦੇ ਡੇਢ ਡੇਢ।
ਹਾਂਜੀ, ਮੌਕੇ ਤੇ ਹੋ ਜਾਊਗਾ।
ਤੇ ਕੁਛ ਮਾਣ ਤਾਣ ਮੌਕੇ ਤੇ? ਮੌਕੇ ਤੇ ਹੋ ਜਾ, ਮਾਣ ਤਾਣ ਹੋ ਜੂ।
ਹਾਂਜੀ, ਹਾਂ, ਇੱਕ ਆ।
ਇੱਕ ਆਹ ਝੋਟੀ ਹੈ ਤੇ ਇੱਕ ਇਹ।
ਹਾਂ,
ਤੇ ਉਹ ਕਿੰਨੇ ਚਿਰ ਦੀ ਸੂਈ ਦੱਸਿਆ ਸੀ?
ਇਹ ਦਸ ਦਿਨਾਂ ਦੀ।
ਇਹ ਦਸ ਦਿਨਾਂ ਦੀ ਸੂਈ ਹੈ।
ਹਾਂਜੀ, ਬਾਰਾਂ ਲੀਟਰ ਦੁੱਧ।
ਇਹ ਪੰਜ ਦਸ ਦਿਨਾਂ ਦੀ ਕੱਚੀ ਹੈ ਹਜੇ,
ਹਾਂ, ਇਹ ਦਸ ਦਿਨਾਂ ਦੀ ਕੱਚੀ ਆ।
ਦਸ ਦਿਨਾਂ ਦੀ ਕੱਚੀ ਹੈ।
ਹਾਂਜੀ,
ਤੇ ਇਹਨੂੰ ਇੱਕ ਡੰਗ ਚੋਵੇ, ਦੋ ਚੋਵੇ,
ਹਾਂ, ਚੋ ਕੇ ਲੈ ਜੇ ਬਾਰਾਂ ਲੀਟਰ ਦੁੱਧ।
ਦੋ ਡੰਗ ਚੋਲੇ, ਇੱਕ ਚੋਲੇ।
ਹਾਂ ਹਾਂ ਹਾਂ।
ਅੱਛਾ, ਤੇ ਮੌਕੇ ਤੇ ਕੁਛ ਮਾਨ ਤਾਨ ਫਿਰ ਉਹ ਮਾਨ ਤਾਨ ਹੋ ਜਾਊਗਾ, ਤੇ ਕਹੇ ਜਾ ਚਲੋ ਹੁੰਦਾ ਹੈਗਾ, ਉਹ ਪਤਾ ਹੀ ਆ।
ਮਾਨਤਾਨ ਹੋ ਜੂਗਾ ਮੌਕੇ ਤੇ। ਹਾਂ ਜੀ।
ਤੇ ਇੱਕ ਵਾਰ ਥੱਲੋਂ ਲੇਵਾ ਲੂਵਾ ਦਿਖਾ ਦਿਆਂ ਹੁਣ ਚੋਈ ਚੋ।
ਦੁਬਾਰੇ ਤੋਰ ਦਿੰਦੇ।
ਨਹੀਂ ਨਹੀਂ, ਬਸ ਲੋੜ ਹੀ ਨਹੀਂ ਹੁਣ। ਕੇਰਾਂ ਇੱਕ ਵਾਰੀ ਚੋਈ ਹੋਈ ਆ ਬਾਈ, ਇਹ ਕੋਈ ਵੀਡੀਓ ਤੋਂ ਅਸੀਂ ਐਖੜ ਲਾ ਕੇ ਨਹੀਂ ਬਣਾਈ।
ਹਾਂ ਜੀ, ਹਾਂ।
ਇਹ ਚੋਇਆ ਹੋਇਆ। ਹੁਣ ਟਾਈਮ ਦੋ ਕੁ ਵਜੇ ਤੇ ਇੱਕ ਕੁ ਦਾ ਟਾਈਮ ਹੋਊਗਾ ਹੁਣ, ਇੱਕ ਕੁ ਦੇ ਟਾਈਮ 'ਚ ਇਹ ਵੀਡੀਓ ਬਣਦੀ ਆ ਬਾਈ।
ਹਾਂ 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 ਹਾਂ।
ਹਜੇ ਇਹ ਤੜਕੇ ਦੀਆਂ ਚੋਈਆਂ ਨੇ ਤੇ ਕੋਈ ਇਹਨੂੰ ਐਖੜ ਨਹੀਂ। ਤੇ ਦੁੱਧ ਕਿੰਨਾ ਬਾਈ ਨੇ ਕਿਹਾ ਹੈਗਾ, ਗਾਰੰਟੀ ਨਾਲ ਦੇਊਗਾ ਬੰਦਾ।
ਉਹ ਤਾਂ ਜੋਕ ਕੇ ਲਿਆਵੇ ਅਗਲਾ।
ਤੇ ਆ ਜਾ ਜੋਖ ਕੇ ਲੈ ਜਾਓ, ਤੇ ਇਹੋ ਜਿਹੀ ਕੋਈ ਠੱਗੀ ਠੋਰੀ ਵਾਲੀ ਗੱਲ ਨਹੀਂ। ਮਿਲੋ, ਬਾਈ ਕੋਲੇ ਡੰਗਰ ਰੱਖਦਾ ਤੇ ਆ ਹੋਰ ਵੀ ਹੈਗੇ ਨੇ, ਤੇ ਆਇਓ ਤੇ ਸੰਪਰਕ ਕਰਿਓ। ਮੋਬਾਈਲ ਨੰਬਰ ਬੋਲਤਾ।